ਬਾਕੀ ਦੋਸਤੋ, ਇਹਨਾਂ ਕਰਨੈਲ ਟਰੈਕਟਰ ਸੇਲਜ਼ ਵਾਲਿਆਂ ਕੋਲੇ ਔਨ the spot ਤਕਰੀਬਨ ਪੰਜਾਹ ਸੱਠ ਟਰੈਕਟਰ ਖਲੋਤੇ ਹੁੰਦੇ ਨੇ। ਜਿਹੜਾ ਟਰੈਕਟਰ ਕਹੋਗੇ, ਉਹੀ ਇਹਨਾਂ ਕੋਲ ਮਿਲ ਜਾਏਗਾ। ਬਾਕੀ ਆਜੋ ਆਪਾਂ ਸ਼ੁਰੂ ਕਰਦੇ ਹਾਂ MasseyFerguson ਬਵੰਜਾ ਪੰਤਾਲੀ ਤੋਂ, ਤੇ ਚਲੋ ਅਰਜਨ ਤੋਂ ਕਰਦੇ ਹਾਂ ਸ਼ੁਰੂ, ਅਰਜਨ ਛੇ ਸੌ ਪਚਵੰਜਾ ਤੋਂ। ਆ ਦੋਸਤੋ, ਅਰਜਨ ਛੇ ਸੌ ਪਚਵੰਜਾ ਤੇ ਦੋ ਹਜ਼ਾਰ ਵੀਹ ਮਾਡਲ ਆ ਤੇ ਟਰੈਕਟਰ ਦੇਖੋ ਬਿਲਕੁਲ ਸਾਫ਼ ਆ। ਅੱਗੇ ਵੀ ਇਹ ਦੋ ਫੋਰ ਬਾਈ ਟੂ ਆ, ਅੱਗੇ ਵੇਟ ਵਗੈਰਾ ਲੱਗੇ ਆ ਤੇ ਟਰੈਕਟਰ ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਡਿਮਾਂਡ ਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਏਗਾ ਤੁਹਾਡਾ। ਹੁੱਡ ਵਗੈਰਾ ਲੱਗੀ ਆ, ਸਾਰਾ ਸਮਾਨ ਨਾਲ ਆ ਟਰੈਕਟਰ ਦੇ। ਤੇ ਅੱਗੇ ਇਧਰ ਆ ਗਿਆ ਮੈਸੀ ਬਵੰਜਾ ਪੰਤਾਲੀ ਤੇ ਟਰੈਕਟਰ ਵੀ ਦੇਖੋ, ਟਾਇਰ ਪਿਛਲੇ ਚੌਦਾਂ ਦੇ ਟਾਇਰ ਆ ਇਹਦੇ, ਤਕਰੀਬਨ ਅੱਸੀ ਪਚਾਸੀ ਪੈਸੇ ਟਾਇਰ ਆ, ਇੰਨੇ ਹੀ ਅਗਲੇ ਆ। ਤੇ ਟਰੈਕਟਰ ਦੀ ਕੰਡੀਸ਼ਨ ਦੇਖੋ, ਦੋ ਹਜ਼ਾਰ ਇੱਕੀ ਮਾਡਲ ਟਰੈਕਟਰ ਆ ਤੇ ਪੰਜ ਲੱਖ ਵੀਹ ਹਜ਼ਾਰ ਰੁਪਈਆ ਦੀ ਡਿਮਾਂਡ ਆ ਦੋਸਤੋ। ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ, ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ, ਦੋ ਹਜ਼ਾਰ ਇੱਕੀ ਮਾਡਲ। ਟਾਇਰ ਦੇਖੋ, ਤਕਰੀਬਨ ਨੱਬੇ ਪੈਸੇ ਟਾਇਰ ਆ ਤੇ ਟਰੈਕਟਰ ਦੀ ਕੰਡੀਸ਼ਨ ਵੇਖੋ, ਗੇਅਰ ਪ੍ਰੋ ਦੇ ਵਿੱਚ ਆ ਤੇ ਫੋਰ ਬਾਈ ਫੋਰ। ਅਗਲੇ ਟਾਇਰ ਟਾਇਰ ਹੈ ਗਿਆਰਾਂ ਤੋਂ ਚੌਵੀ ਦੇ ਤੇ ਪਿਛਲੇ ਸੋਲਾਂ ਦੇ। ਤੇ ਦੋਸਤੋ, ਗਿਆਰਾਂ ਲੱਖ ਚਾਲੀ ਹਜ਼ਾਰ ਰੁਪਇਆ ਡਿਮਾਂਡ ਆ ਇਸ ਟਰੈਕਟਰ ਦੀ। ਬਾਕੀ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਏਗਾ। ਇਹ ਸਾਰੇ ਪੰਜਾਬ ਨੰਬਰ ਟਰੈਕਟਰ ਹੈ ਜਿੰਨੇ ਵੀ ਆਪਾਂ ਦਿਖਾ ਰਹੇ ਹਾਂ। ਅੱਗੇ ਆ ਗਿਆ ਅਰਜਨ ਛੇ ਸੌ ਪਚਵੰਜਾ, arjunnovo ਛੇ ਸੌ ਪਚਵੰਜਾ ਫੋਰ ਬਾਈ ਫੋਰ ਤੇ ਟਾਇਰ ਦੇਖ ਲਓ, ਟਾਇਰ ਤਕਰੀਬਨ ਇਹਦੇ ਵੀ ਨੱਬੇ ਪੈਸੇ ਆ। ਇਹ ਜਿੰਨੇ ਵੀ ਟਰੈਕਟਰ ਆਪਾਂ ਤੁਹਾਨੂੰ ਦਿਖਾ ਰਹੇ ਆ, ਇੱਕ ਤਾਂ ਪੰਜਾਬ ਨੰਬਰ ਆ, ਇੱਕ ਬਹੁਤ ਹੀ ਘੱਟ ਚੱਲੇ ਹੋਏ ਟਰੈਕਟਰ ਨੇ। ਤੇ ਅੱਗੇ ਤੁਸੀਂ weight ਵੇਖ ਸਕਦੇ ਜੀ, ਤਕਰੀਬਨ ਸਤਾਈ ਕਿਲੋ ਦੀ ਇੱਕ ਪਲੇਟ ਆ ਤੇ ਅੱਠ ਪਲੇਟਾਂ ਲੱਗੀਆਂ ਹੋਈਆਂ ਨੇ ਤੇ ਦੋ ਹਜ਼ਾਰ ਇੱਕੀ ਮਾਡਲ ਆ, ਦਸ ਲੱਖ ਤੀਹ ਹਜ਼ਾਰ ਰੁਪਇਆ ਡਿਮਾਂਡ ਆ ਟਰੈਕਟਰ ਦੀ। ਬਾਕੀ ਟਰੈਕਟਰ ਬਿਲਕੁਲ ਐਨ ਨੀਟ ਐਂਡ ਕਲੀਨ ਆ ਟਰੈਕਟਰ। ਤੇ ਅੱਗੇ ਆ ਗਿਆ ਸੋਨਾਲੀਕਾ ਟਾਈਗਰ ਸ਼ੇਪ ਦੇ ਵਿੱਚ, ਟਾਈਗਰ ਸ਼ੇਪ ਦੇ ਵਿੱਚ ਆ ਗਿਆ ਸੋਨਾਲੀਕਾ ਡੀ ਏ ਪਚਵੰਜਾ। ਟਾਇਰ ਦੋਸਤੋ ਇਹਦੇ ਵੀ ਪਚਾਸੀ ਪੈਸੇ, ਨੱਬੇ ਪੈਸੇ ਟਾਇਰ ਹੈਗੇ ਆ ਤੇ ਇਹ ਹਾਈ ਲੋ ਮੀਡੀਅਮ ਦੇ ਵਿੱਚ ਆ ਤੇ ਫਲੈਟ ਪਲੇਟਫਾਰਮ ਦੇ ਵਿੱਚ, ਟਾਈਗਰ ਫਲੈਟ ਪਲੇਟਫਾਰਮ 'ਚ ਹੀ ਆਉਂਦੇ ਤਕਰੀਬਨ। ਤੇ four D air cooler, four D air cooler ਇਹਦਾ, ਜਿਹੜਾ ਏਅਰ ਕਲਿੰਡਰ ਆ ਫੋਰ ਡੀ ਆ, ਪਾਵਰ ਸਟੀਅਰਿੰਗ ਤਾਂ ਹੈਗਾ ਹੀ ਆ। ਤੇ ਟਰੈਕਟਰ ਦੀ ਸ਼ੇਪ ਬਹੁਤ ਸੋਹਣੀ ਬਣੀ ਆ। ਦੋ ਹਜ਼ਾਰ ਵੀਹ ਮਾਡਲ ਆ ਤੇ ਪੰਜ ਲੱਖ ਨੱਬੇ ਹਜ਼ਾਰ ਰੁਪਇਆ ਡਿਮਾਂਡ ਆ। ਬਾਕੀ ਹੁੱਡ ਛਤਰੀ ਲੱਗੀ ਆ। ਟਰੈਕਟਰ ਵੇਖੋ ਬਿਲਕੁਲ ਨਵਾਂ ਪਿਆ, ਦੋ ਹਜ਼ਾਰ ਵੀਹ ਮਾਡਲ ਆ। ਅੱਗੇ ਆ ਗਿਆ ਫਿਰ ਚੁਰੰਜਾ ਜ਼ੀਰੋ ਪੰਜ ਫੋਰ ਬਾਈ ਫੋਰ ਤੇ ਟਾਇਰ ਦੋਸਤੋ ਇਹਦੇ ਪਿਛਲੇ ਰੇਡੀਅਲ ਟਾਇਰ ਪਏ ਹੋਏ ਨੇ, ਬਿਲਕੁਲ ਨਵੇਂ ਟਾਇਰ ਹੈ, ਨੱਬੇ ਪਚਾਨਵੇਂ ਪੈਸੇ ਟਾਇਰ ਆ, ਬਿਲਕੁਲ ਨਿਊ ਟਾਇਰ ਨੇ ਆ। ਤੁਸੀਂ ਗੁੱਡੀ ਦੇਖ ਹੀ ਰਹੇ ਜੇ ਤੇ ਟਰੈਕਟਰ ਬਿਲਕੁਲ ਆ ਸਾਫ਼ ਆ, ਤੁਹਾਡੇ ਸਾਹਮਣੇ ਨਵਾਂ ਟਰੈਕਟਰ ਪਿਆ। ਇਹ ਵੀ ਗੇਅਰ ਪ੍ਰੋ ਦੇ ਵਿੱਚ ਆ ਅਗਲੇ ਟਾਇਰ ਗਿਆਰਾਂ ਤੋਂ ਚੌਵੀ ਦੇ, ਇਹ ਵੀ ਨਵੇਂ ਆ। ਇਹ ਟਾਇਰ ਰੇਡੀਅਲ ਨਹੀਂ ਗੇ, ਪਿਛਲੇ ਸਾਲ ਟਾਇਰ ਰੇਡੀਅਲ ਨੇ। ਇਹ ਟਰੈਕਟਰ ਵੀ ਦੋ ਹਜ਼ਾਰ ਇੱਕੀ ਮਾਡਲ ਆ ਤੇ ਨੌਂ ਲੱਖ ਪਝੱਤਰ ਹਜ਼ਾਰ ਰੁਪਈਆ ਦੀ ਬਾਈ ਡਿਮਾਂਡ ਆ, ਬਾਕੀ ਮੌਕੇ ਤੇ ਹੋ ਜਾਏਗਾ ਮਾਣ ਤਾਣ। ਬਾਕੀ ਛਤਰੀ ਵਗੈਰਾ ਲੱਗੀ, ਨਾਰਮਲ ਛਤਰੀ ਆ। ਅੱਗੇ ਆ ਗਿਆ kabota ਪੰਤਾਲੀ ਜ਼ੀਰੋ ਇੱਕ। ਲੈ ਵੀ ਦੋਸਤੋ, ਆਹ ਟਰੈਕਟਰ ਦਾ ਡੀਜ਼ਲ ਖਰਚਾ ਬਹੁਤ ਘੱਟ ਆ। ਦੋ ਹਜ਼ਾਰ ਉੱਨੀ ਮਾਡਲ ਟਰੈਕਟਰ ਆ, kabota ਪੰਤਾਲੀ ਜ਼ੀਰੋ ਇੱਕ, ਤੇ ਇਹ high low high low high low ਦੇ ਵਿੱਚ ਹੀ ਆ। ਹਾਈ ਲੋ ਤੇ ਰਿਵਰਸ ਦਾ ਇੱਧਰ, ਹਾਈ ਲੋ ਮੀਡੀਅਮ ਨਹੀਂਗਾ। ਬਾਕੀ ਟਰੈਕਟਰ ਬਹੁਤ ਸਾਫ਼ ਆ, ਡੀਜ਼ਲ ਖਰਚਾ ਦਾ ਬਹੁਤ ਘੱਟ ਆ। ਟਾਇਰ ਇਹਦੇ ਦੋਸਤੋ ਚਾਰੇ ਨਵੇਂ ਆ, ਐਮ ਆਰ ਐਫ ਦੇ ਟਾਇਰ ਚਾਰੇ ਨਵੇਂ ਆ ਬਿਲਕੁਲ। ਤੇ ਇੱਕੀ ਮਾਡਲ ਆ, ਉੱਨੀ ਮਾਡਲ ਆ ਸੌਰੀ, ਤੇ ਪੰਜ ਲੱਖ ਵੀਹ ਹਜ਼ਾਰ ਰੁਪਏ ਡਿਮਾਂਡ ਆਂਦੀ। ਬਾਕੀ ਹੁੱਡ ਛਤਰੀ ਲੱਗੀ ਹੋਈ ਜਾਂਦੀ kabota ਦੀ ਓਰੀਜਨਲ। ਅੱਗੇ ਆ ਗਿਆ ਬਵੰਜਾ ਜ਼ੀਰੋ ਦਸ। ਬਵੰਜਾ ਜ਼ੀਰੋ ਦਸ ਲੈ ਵੀ ਵੀ ਨੌਜਵਾਨ ਮੁੰਡਿਆਂ ਦੇ ਦਿਲਾਂ ਦੀ ਧੜਕਣ ਆ, ਬਹੁਤ ਟਰੈਕਟਰ ਵਿਕ ਰਿਹਾ ਵੀ। ਟਾਇਰ ਇਹਦੇ ਵੀ ਦੇਖ ਲਓ, ਟਾਇਰ ਨਵੇਂ ਬਾਈ, ਨੱਬੇ ਪਚਾਨਵੇਂ ਪੈਸੇ ਟਾਇਰ ਆ। ਟਰੈਕਟਰ ਬਿਲਕੁਲ ਨੀਟ ਐਂਡ ਕਲੀਨ ਆ, ਦੇਖ ਲਓ। ਆਪਾਂ ਇਹਦੇ ਨਾਲ ਤੋਂ ਇਹਨਾਂ ਚੀਜ਼ਾਂ ਤੋਂ ਪਤਾ ਲੱਗ ਜਾਂਦਾ ਟਰੈਕਟਰ ਕਿੰਨਾ ਕੁ ਚੱਲਿਆ। ਤੇ ਇਹ ਫੋਰ ਸਪੀਡ ਦੇ ਵਿੱਚ ਆ, A B C D gear pro tractor ਆ ਬਵੰਜਾ ਜ਼ੀਰੋ ਦਸ, ਤੇ ਟਾਇਰ ਦੋਸਤੋ ਨਵੇਂ, ਦੋ ਹਜ਼ਾਰ ਵੀਹ ਮਾਡਲ ਆ ਤੇ ਸੱਤ ਲੱਖ ਪੰਤਾਲੀ ਹਜ਼ਾਰ ਰੁਪਏ ਕੀਮਤ ਆਂਦੀ। ਤੇ ਹੁੱਡ ਛਤਰੀ ਇਹਦੀ ਵੀ ਲੱਗੀ ਹੋਈ ਆ ਤੇ ਬੈਂਪਰ ਵੇਟ ਲੱਗਾ ਆ। ਜੇ ਆਪਾਂ ਨਵਾਂ ਲੈਣ ਜਾਈਏ ਤੇ ਨਾ ਦੋਸਤੋ ਛਤਰੀ ਦਿੰਦੇ ਆ ਤੇ ਨਾ ਹੀ ਬੈਂਪਰ ਵੇਟ ਦਿੰਦੇ ਆ, ਇਹ ਅੱਗੇ ਵੱਖਰਾ ਪੰਦਰਾਂ ਹਜ਼ਾਰ ਦਾ ਲੈਣਾ ਪੈਂਦਾ ਆਪਾਂ ਨੂੰ। ਤੇ ਅੱਗੇ ਆ ਗਿਆ ਅਰਜਨ ਅਲਟਰਾ ਛੇ ਸੌ ਪੰਜ ਡੀ I, ਤੇ ਇਹ ਦੋਸਤੋ ਹੈਗਾ ਦੋ ਹਜ਼ਾਰ ਦਸ ਮਾਡਲ, ਤੇ ਟਾਇਰ ਇਹਦੇ ਦੋਸਤੋ ਨਵੇਂ ਆ, ਨੱਬੇ ਪੈਸੇ ਟਾਇਰ ਆ ਤਕਰੀਬਨ ਇਹਦੇ, ਅਪੋਲੋ ਦੇ ਟਾਇਰ ਆ ਤੇ ਸੈਂਟਰ ਗੇਅਰ ਆ, ਛੇ ਸੌ ਪਚਵੰਜਾ ਸੈਂਟਰ ਗੇਅਰ ਆ, ਤੇ ਅਗਲੇ ਟਾਇਰ ਤਕਰੀਬਨ ਪੰਜਾਹ ਸੱਠ ਪੈਸੇ ਹੈਗੇ ਆ। ਤੇ ਦੋ ਹਜ਼ਾਰ ਦਸ ਮਾਡਲ ਆ, ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ। ਅੱਗੇ ਦੋਸਤੋ ਆ ਗਿਆ ਸਵਰਾਜ ਅੱਠ ਸੌ ਪਚਵੰਜਾ ਥ੍ਰੀ ਸਪੀਡ, ਤੇ ਇਹ ਦੋਸਤੋ ਦੋ ਹਜ਼ਾਰ ਬਾਈ ਮਾਡਲ ਆ ਤੇ ਟਾਇਰ ਇਹਦੇ ਵੀ ਨੱਬੇ ਪੈਸੇ ਆ ਤੇ ਹਾਈ ਲੋ ਮੀਡੀਅਮ ਦੇ ਵਿੱਚ ਆ, ਆ ਸਾਈਡ ਗੇਅਰ ਤੇ ਆਈ ਪੀਟੀਓ ਚ, ਤੇ ਇਹ ਪੁਰਾਣੀ ਸ਼ੋਅ ਚ ਆ। ਇਹ ਟਰੈਕਟਰ ਦੀ ਮਾਰਕੀਟ ਜ਼ਿਆਦੀ ਹੁਣ ਨਵੇਂ ਮਾਡਲ ਨਾਲੋਂ, ਇਹ ਟਰੈਕਟਰ ਜ਼ਿਆਦਾ ਡਿਮਾਂਡ ਆਂਦੀ। ਟਰੈਕਟਰ ਬਹੁਤ ਸਾਫ ਆ ਬਾਈ, ਬਾਈ ਮਾਡਲ ਆ, ਸੱਤ ਲੱਖ ਅੱਸੀ ਹਜ਼ਾਰ ਰੁਪਇਆ ਡਿਮਾਂਡ ਆਂਦੀ। ਟਰੈਕਟਰ ਫੁੱਲੀ ਕੰਪਲੀਟ ਆ, ਅੱਗੇ ਮਗਰਾਟ ਲੱਗਾ, ਬੈਂਪਰ ਲੱਗਾ, ਛਤਰੀ ਲੱਗੀ ਆ ਤੇ ਫੁੱਲੀ ਲੋਡਡ ਟਰੈਕਟਰ ਆ। ਅੱਗੇ ਦੋਸਤੋ ਆ ਗਿਆ ਅਰਜਨ ਨੋਵੋ ਸੱਤ ਸੌ ਪਚਵੰਜਾ। ਕਹਿੰਦੇ ਆ ਵੀ ਚਾਰ ਵਾਲੀ ਫੋਰ ਰੋ ਮਸ਼ੀਨ ਇਹ ਵਧੀਆ ਖਿੱਚਦਾ। ਹੁਣ ਤਾਂ ਸੀ ਆਰ ਡੀ, ਇਹ ਪਤਾ ਨਹੀਂ ਸੀ ਆਰ ਡੀ ਕਿ ਨਾਨ ਸੀ ਆਰ ਡੀ, ਦੇਖਣਾ ਪੈਣਾ, ਦੇਖਦੇ ਆ। ਸੀ ਆਰ ਡੀ ਆ ਦੋਸਤੋ ਇਹ ਵੀ, ਪਿਛਲੇ ਟਾਇਰ ਇਹਦੇ ਹੈਗੇ ਆ ਅਠਾਰਾਂ ਚਾਰ ਤੀਹ ਦੇ ਕੰਬਾਈਨ ਵਾਲੇ ਤੇ ਅਗਲੇ ਟਾਇਰ ਹੈਗੇ ਬਾਰਾਂ ਚਾਰ ਚੌਵੀ ਦੇ, ਤਕਰੀਬਨ ਜਿੱਡੇ ਦੋ ਸੌ ਪੈਂਹਠ ਦੇ ਹੁੰਦੇ ਆ। ਤੇ ਟਰੈਕਟਰ ਦੋਸਤੋ ਇਹ ਵੀ ਸਾਫ਼ ਆ, ਦੋ ਹਜ਼ਾਰ ਤੇਈ ਮਾਡਲ ਆ ਤੇ ਗਿਆਰਾਂ ਲੱਖ ਪੈਂਹਠ ਹਜ਼ਾਰ ਰੁਪਈਆ ਤੇ ਡਿਮਾਂਡ ਆ। ਤੇ ਜੇ ਕਿਸੇ ਨੇ ਚਾਰ ਵਾਲੀ ਮਸ਼ੀਨ ਤੇ ਚਲਾਉਣਾ ਤੇ ਲੈ ਸਕਦੇ ਆ, ਬੜੀ ਵਧੀਆ ਖਰੀਦਾ। ਤੇ ਅੱਗੇ ਆ ਗਿਆ ਇਕਵੰਜਾ ਜ਼ੀਰੋ ਤਿੰਨ, ਇਕਵੰਜਾ ਜ਼ੀਰੋ ਤਿੰਨ ਛੋਟਾ ਪੈਂਤੀ ਐਚ ਪੀ ਦਾ ਟਰੈਕਟਰ ਆ। ਪਿਛਲੇ ਟਾਇਰ ਹੈਗੇ ਤਕਰੀਬਨ ਤੇ ਬਾਰਾਂ ਦੇ ਆ, ਬਾਰਾਂ ਦੇ ਟਾਇਰ ਆ ਪੋਲੋ ਦੇ। ਤੇ ਇਹ ਹੈਗਾ ਹਾਈ ਲੋ ਦੇ ਵਿੱਚ ਹੀ ਆ ਵੀ, ਛੋਟਾ ਟਰੈਕਟਰ ਆ। ਤੇ ਅਗਲੇ ਟਾਇਰ ਵੀ ਇਹਦੇ ਨਵੇਂ ਆ, ਪਿਛਲੇ ਟਾਇਰ ਹੈਗੇ ਪਚਾਸੀ ਪੈਸੇ। ਇਹ ਦੋ ਹਜ਼ਾਰ ਤਿੰਨ ਮਾਡਲ ਆ, ਦੋ ਲੱਖ ਪਚਾਨਵੇਂ ਹਜ਼ਾਰ ਰੁਪਇਆ ਦੋਸਤੋ ਇਹਦੀ ਕੀਮਤ ਆ। ਜੇ ਕਿਸੇ ਵੀਰ ਭਰਾ ਨੇ ਲੈਣਾ ਤਾਂ ਲੈ ਸਕਦੇ ਆ। ਤੇ ਅੱਗੇ ਆ ਗਿਆ ਚੁਰੰਜਾ ਜ਼ੀਰੋ ਪੰਜ ਟੂ ਵੀਲ ਚ, ਫੁੱਲ ਸ਼ਿਫਟ ਗੇਅਰ ਆਂਦੇ, ਟੂ ਵੀਲ ਚ ਦੋ ਹਜ਼ਾਰ ਉੱਨੀ ਮਾਡਲ ਆ। ਤੇ ਬਾਕੀ ਹੁੱਡ ਛਤਰੀ ਵਗੈਰਾ ਲੱਗੀ ਹੋਈ ਆ। ਤੇ ਟਾਇਰ ਪਿਛਲੇ ਤਕਰੀਬਨ ਹੈਗੇ ਨੱਬੇ ਪਚਾਨਵੇਂ ਪੈਸੇ ਟਾਇਰ ਆ। ਤੇ ਫੋਰ ਸਪੀਡ ਦੇ ਵਿੱਚ ਆ, A B C D four speed ਦੇ ਵਿੱਚ ਹੈ ਤੇ ਨਾਨ ਸੀ ਆਰ ਡੀ ਹੈ, ਸੀ ਆਰ ਡੀ ਨੀਗਾ। ਅੱਗੇ ਬੰਪਰ ਵੇਟ ਲੱਗਾ ਹੋਇਆ। ਤੇ ਦੋਸਤੋ ਨਵਾਂ ਲੈਣ ਜਾਈਏ ਤੇ ਪੰਦਰਾਂ ਸੋਲਾਂ ਹਜ਼ਾਰ ਦਾ ਇਕੱਲਾ ਬੰਪਰ ਹੀ ਦਿੰਦੇ ਆ ਤੇ ਚੌਦਾਂ ਪੰਦਰਾਂ ਹਜ਼ਾਰ ਦੀ ਛਤਰੀ ਦਿੰਦੇ ਆ, ਇਹਦਾ ਤੀਹ ਹਜ਼ਾਰ ਰੁਪਈਆ ਐਕਸਟਰਾ ਲੈਂਦੇ ਆ। ਉੱਨੀ ਮਾਡਲ ਆ, ਸੱਤ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਆ। ਬਾਕੀ ਆ ਅੱਗੇ ਐਲ ਈ ਡੀ ਪ੍ਰੋਜੈਕਟਰ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਬਾਕੀ ਜੋ ਵੀ ਮੌਕੇ ਤੇ ਹੋਏਗਾ ਮਾਣ ਤਾਨ ਉਹ ਜ਼ਰੂਰ ਕੀਤਾ ਜਾਊਗਾ। ਤੇ ਅੱਗੇ ਆ ਗਿਆ ਸੋਨਾਲੀਕਾ ਟਾਈਗਰ ਨੱਬੇ, ਵਰਲਡ ਟਰੈਕ ਨੱਬੇ। ਦੋਸਤੋ ਹੁਣ ਤਾਂ ਬੰਦ ਆ ਹੋ ਗਿਆ, ਹੁਣ ਪਚੱਤਰ ਐਚ ਪੀ ਆਉਣ ਲੱਗ ਪੈਣ ਦੀ ਥਾਂ ਤੇ। ਤੇ ਪਹਿਲਾਂ ਆਇਆ ਸੀ ਟਰੈਕਟਰ ਬਹੁਤ ਵਿਕਿਆ ਸੀ, ਚਾਰ ਵਾਲੀਆਂ ਮਸ਼ੀਨਾਂ ਵਾਸਤੇ ਲੋਕਾਂ ਨੇ ਬਹੁਤ ਲਿਆ। ਨੱਬੇ ਐਚ ਪੀ ਟਰੈਕਟਰ ਆ ਇਹ। ਆ ਪਿੱਛੋਂ ਵੇਖ ਲਓ ਹਿੱਸਾ ਵਗੈਰਾ ਇਹਦਾ, ਪਲੈਨਟਰੀ ਡਰਾਈਵ ਗੇਅਰ ਆ ਇਹਦਾ, ਫੋਰ ਵਾਲ ਲੱਗੇ ਹੋਏ ਆ, ਆਕਜ਼ਲਰੀ ਵਾਲ ਦੇਖਦੇ ਫੋਰ ਵਾਲ ਲੱਗੇ ਆ। ਤੇ ਬਹੁਤ ਹੈਵੀ ਡਿਊਟੀ ਟਰੈਕਟਰ ਬਣਿਆ। ਰੇਡੀਅਲ ਟਾਇਰ ਪਏ ਬਾਈ ਅਠਾਰਾਂ ਦੇ, ਅਠਾਰਾਂ ਦੇ ਟਾਇਰ ਰੇਡੀਅਲ ਆ, ਪਿੱਛੇ ਵੇਟ ਲੱਗੇ ਹੋਏ ਨੇ ਪੰਜਾਹ ਪੰਜਾਹ ਕਿਲੋ ਦੇ। ਤੇ ਆਹ ਸਾਈਡ ਟੈਂਕ ਲੱਗਾ, ਡੀਜ਼ਲ ਟੈਂਕ ਲੱਗਾ ਥੱਲੇ, ਤਕਰੀਬਨ ਨੱਬੇ ਲੀਟਰ ਦਾ ਡੀਜ਼ਲ ਟੈਂਕ ਨੀਚੇ ਜਿਹੜਾ ਲੱਗਾ। ਤੇ ਏਸੀ ਕੈਬਨ ਹੋਇਆ ਹੈ ਦੁਬਾਰਾ, ਓਰੀਜਨਲ ਏਸੀ ਕੈਬਨ ਨਹੀਂਗਾ, ਬਾਅਦ ਚ ਹੋਇਆ। ਚਾਰੇ ਟਾਇਰ ਇਹਦੇ ਰੇਡੀਅਲ ਆ। ਅਗਲੇ ਟਾਇਰ ਆ ਵੀ ਦੇਖ ਲਓ, ਅਗਲੇ ਟਾਇਰ ਵੀ ਰੇਡੀਅਲ ਆ। ਬੀਕੇਟੀ ਦੇ ਸਭ ਤੋਂ ਮਹਿੰਗੇ ਟਾਇਰ ਪਏ ਹੋਏ ਆ, ਬੀਕੇਟੀ ਦੇ ਰੇਡੀਅਲ ਟਾਇਰ ਸਭ ਤੋਂ ਮਹਿੰਗੇ ਆ। ਤੇ ਅੱਗੇ ਵੇਟ ਲੱਗੇ ਹੋਏ ਆ, ਵੇਟ ਵੇਖ ਲਓ, ਛੇ ਪਲੇਟਾਂ ਲੱਗੀਆਂ ਹੋਈਆਂ ਤੇ ਚੌਵੀ ਕਿਲੋ ਦੀ, ਸੌਰੀ ਤੀਹ ਕਿਲੋ ਦੀ ਇੱਕ ਪਲੇਟ ਆ ਤੇ ਛੇ ਪਲੇਟਾਂ ਲੱਗੀਆਂ ਹੋਈਆਂ। ਤੇ ਪ੍ਰੋਜੈਕਟਡ ਹੈੱਡਲਾਈਟਾਂ ਇਹਦੀਆਂ ਨਾਲ ਹੀ ਆਉਂਦੀਆਂ। ਦੋ ਹਜ਼ਾਰ ਬਾਈ ਮਾਡਲ ਆ ਤੇ ਬਾਈ ਚੌਦਾਂ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ ਇਹਦੀ। ਬਾਕੀ ਜੋ ਵੀ ਮੌਕੇ ਤੇ ਹੋਇਆ ਤੁਹਾਡਾ ਮਾਣ ਤਾਨ ਜ਼ਰੂਰ ਕੀਤਾ ਜਾਊਗਾ। ਉੱਪਰ ਡਿਸਪਲੇ ਦਿੱਤੇ ਨੰਬਰਾਂ ਤੇ ਤੁਸੀਂ ਸੰਪਰਕ ਕਰ ਸਕਦੇ ਜੀ। ਬਾਕੀ ਟਰੈਕਟਰ ਬਹੁਤ ਸਾਫ਼ ਆ।